ਜਿਵੇਂ ਕਿ 올림픽 ਖੇਡਾਂ ਦੇ ਵਿੱਚ ਭਾਰਤ ਵੱਲੋਂ ਕਈ ਖੇਡਾਂ ਭਾਗ ਲੈ ਰਹੀਆਂ ਨੇ ਜਿਦੇ ਵਿੱਚ ਇੱਕ ਹਾਕੀ ਟੀਮ ਵੀ ਗਈ ਹੋਈ ਹੈ ਅਤੇ ਗੱਲ ਕਰਾਂਗੇ ਉਸ ਖਿਡਾਰੀ ਦੀ ਜਿਨੇ ਕੇ ਸਖਤ ਮਿਹਨਤ ਕੀਤੀ ਹੈ ਅਤੇ ਸਰਹੱਦੀ ਪਿੰਡ ਦੇ ਅਟਾਰੀ ਦਾ ਰਹਿਣ ਵਾਲਾ ਜਗਰਾਤ ਸਿੰਘ ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ ਅਤੇ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ ਕਿਵੇਂ ਉਸਨੇ ਸਭ ਤੋਂ ਪਹਿਲਾਂ ਹਾਕੀ ਦੇ ਵਿੱਚ ਪੈਰ ਰੱਖਿਆ ਹਾਕੀ ਖੇਡਣੀ ਸ਼ੁਰੂ ਕੀਤੀ ਕਿੰਨੀ ਕ ਮਿਹਨਤ ਕਰਨੀ ਪਈ ਆਖਰ ਉਸ ਨੂੰ ਕਿੰਨੇ ਕ ਸਖਤ ਮਿਹਨਤ ਕਰਕੇ ਅੱਜ ਜਿਹੜਾ ਕਿ 올림픽 ਦੇ ਵਿੱਚ ਉਹ ਖੇਡ ਰਿਹਾ ਗੱਲਬਾਤ ਕਰਾਂਗੇ ਉਹਨਾਂ ਦੇ ਪਰਿਵਾਰ ਉਹਨਾਂ ਦੇ ਪਿਤਾ ਜੀ ਮੌਜੂਦ ਨੇ ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਜੀਤ ਸਿੰਘ ਹਾਂ ਜੀ ਕੀ ਕਹਿਣਾ ਚਾਹੋਗੇ ਜਿਵੇਂ ਕਿ ਤੁਹਾਡਾ ਬੱਚਾ ਅੱਜ 올림픽 ਦੇ ਵਿੱਚ ਖੇਡ ਰਿਹਾ ਕਿੰਨਾ ਕਮਾਨ ਮਹਿਸੂਸ ਹੋ? ਬਹੁਤ ਜ਼ਿਆਦਾ ਹੀ ਬਹੁਤ ਜ਼ਿਆਦਾ ਮਾਣ ਆ। ਇਹ ਬਲੇ ਇਹਨੇ ਵੀ ਬਹੁਤ ਸੱਚੇ ਪਾਤਸ਼ਾਹ ਕਿਰਪਾ ਕਰੇ ਮਾਰਾ ਜਤ ਤਰਕੀਆਂ ਕਿ ਕਰੇ ਸੱਚੇ ਪਾਤਸ਼ਾਹ ਵੀ ਮੇਰਾ ਵੀ ਇਹਨੇ ਵੀ ਜਿਵੇਂ 올림픽 ਉਹਨੇ ਛਿਡਾਟ ਗਿਆ ਮਾਰਾ ਸੱਚੇ ਪਾਤਸ਼ਾਹ ਵੀ ਮੈਡਲ ਜਿੱਤ ਕੇ ਥੇ ਹੁਣ ਸਾਨੂੰ ਬਹੁਤ ਜ਼ਿਆਦੀ ਕੁਝ ਕੁਝ ਹੀ ਆ ਮਾਰਾ ਇਹ ਕਰ ਕਿਰਪਾ ਕਰੇ ਅਮ ਬਚਪਨ ਦੀ ਗੱਲ ਕਰਾਂਗੇ ਬਚਪਨ ਵਿੱਚ ਕਿਵੇਂ ਉਸ ਨੂੰ ਸ਼ੌਂਕ ਪਿਆ ਕਿੰਨੀ ਕੁ ਉਮਰ ਤੋਂ ਉਸ ਨੂੰ ਸ਼ੌਂਕ ਪੈ ਗਿਆ ਸੀ ਕਿ ਮੈਂ ਹਾਕੀ ਖੇਡਣੀ ਹੈ ਉਹਨਾਂ ਨੂੰ ਜੀ ਮੇਰਾ 5 5 6 6 ਸਾਲ ਸਾਲ ਤੋਂ ਸ਼ੁਰੂ ਤੋਂ ਸ਼ੌਂਕ ਸੀ ਤੇ ਸਾਡੇ ਨਾਲ ਇੱਥੇ ਲਾਗੇ ਹਰੀਸਾ ਸਕੂਲ ਆ ਸਾਡਾ ਸਰਕਾਰੀ ਸਕੂਲ ਆ ਉੱਥੋਂ ਲੋ ਵੇਖੋ ਜੀ ਸ਼ੁਰੂ ਤੋਂ ਆਈ ਹੋਏ ਕੋਈ ਜੀ ਡੇਬੇ ਜਾਂਦੇ ਪਿਆ ਉੱਥੋਂ ਮਿਲ ਕੇ ਵੇਖੋ ਖੇਡ ਖੇਡਣ ਦੇ ਪਿਆ ਸੱਚੇ ਬਾਦਸ਼ਾਹ ਦੀ ਕਿਰਪਾ ਆਈ ਆ ਨਿੱਕੇ ਹੁੰਦੇ ਸੀ ਸ਼ੁਰੂ ਹੋ ਗਏ ਮਿਲ ਕੇ ਉੱਥੇ ਵੇਖੋ ਆਉਂਦੇ ਨੇ ਲੋਕੀ ਸਭ ਪਿੰਚ ਆ ਬਾਡੇ ਪਿੰਡ ਦੇ ਉਹਨਾਂ ਦੇ ਕੋ ਮਾਰਤ ਮਾਨ ਵੀ ਉਹਨਾਂ ਨੇ ਮੈਡਮ ਬੋਰਡ ਜਿਹੜੇ ਛੋਟੇ ਹੁੰਦੇ ਉਦੋਂ ਬੱਚੇ ਜਿਹੜੇ ਚੰਗੇ ਖੇੜਦੇ ਉਦੋਂ ਮੈਡਮ ਬੋਲਣ ਆਇਓ ਪਪਾਉਂਦੇ ਪੁੱਤਰੇ ਪਰ ਉਥੋਂ ਮਿਲ ਕੇ ਖੇੜਦੇ ਖੇੜਦੇ ਤੇ ਪਾਚਾ ਨੇ ਕਿਰਪਾ ਕੀਤੀ ਫਿਰ ਹੌਲੀ ਹੌਲੀ ਇੱਥੋਂ ਉਦੋਂ ਵਾਦੇ ਵਾਦੇ ਹਾਲੀ ਉਥੇ ਚੱਲ ਗਏ ਕਾਜ਼ਾ ਕਾਜ਼ਾ ਖਾਜੋ ਮ ਖੇੜਦੇ ਖੇੜਦੇ ਮਿਲ ਕੇ ਕਨੂਰ ਸਾਹਿਬ ਚੱਲੇ ਗਏ ਕਨੂਰ ਸਾਹਿਬ ਉਹ ਖੇੜਦੇ ਖੇੜਦੇ ਤੇ ਫਿਰ ਮਿਲ ਕੇ ਵੇਖੋ ਜੀ ਉਹਨਾਂ ਨੇ ਮਿਲ ਕੇ ਸਿੱਕਾ ਨੇ ਅੰਬਰ ਦਾ ਉਥੋਂ ਪਡੂਰ ਤੋਂ ਮੁਲਕੇ ਜੀ ਉਹਨਾਂ ਜਹਾਜ਼ ਤੇ ਦਿੱਲੀ ਦਿੱਲੀ ਆਇਆ ਸਕੱਟ ਕਰ ਲਿਆ ਦਿੱਲੀ ਆ ਉਹ ਮੁਲਕੇ ਚਲ ਗਏ ਜੀ ਇੱਥੇ ਆਂਡਿਆ ਇੰਡੀਆ ਇੰਡੀਅਨ ਨੇਵੀ ਚ ਹੈ ਨੇਵੀ ਆ ਲੈ ਮੁਲਕੇ ਨਾਲ ਉਹਨਾਂ ਨੂੰ ਲੈ ਕੇ ਇੰਡੀਆ ਫਿਰ ਉਹਨਾਂ ਨੇਵੀ ਆ ਇਹਨਾਂ ਨੂੰ ਸਕੱਟ ਕਰ ਲਿਆ ਫਿਰ ਨਾਲ ਨਾਲ ਉਹਨਾਂ ਨਾਲ ਪ੍ਰਤੀ ਪ੍ਰਤੀ ਕਰ ਲਿਆ ਹਾਂਜੀ ਅਸੀਂ ਦੇਖੋ ਜੀ ਅਸੀਂ ਸੱਚੇ ਪਾਤਸ਼ਾਹ ਨੇ ਬਹੁਤ ਜਿਆਦਾ ਕਿਰਪਾ ਕੀਤੀ ਹੈ ਬਹੁਤ ਬੱਚਾ ਜਿਹੜਾ ਹੈ ਛੋਟਾ ਹੈ ਤੇ ਫਿਰ ਸੱਚੇ ਪਾਤਸ਼ਾਹ ਨੇ ਕਰਦੇ ਕਰਦੇ ਆਈ ਤਾਂ ਮੰਜਲ ਤੇ ਪਹੁੰਚ ਗਏ ਜੀ ਗੱਲ ਕਰੀਏ ਛੋਟੇ ਹੁੰਦੇ ਦੇ ਘਰ ਦਾ ਮਾਹੌਲ ਕਿਵੇਂ ਦਾ ਸੀ ਘਰ ਤੇ ਜਿਹੜੀ ਰੂਪ ਰੇਖਾ ਕਿਵੇਂ ਦੀ ਸੀ ਕਿੰਨੀ ਕੁ ਤੁਸੀਂ ਉਹਦੀ ਹੈਲਪ ਕੀਤੀ ਹੈ ਕਿਉਂਕਿ ਇੱਕ ਜਦੋਂ ਕਿਸੇ ਨੇ ਖਿਡਾਰੀ ਬੰਨਾ ਹੋਵੇ ਤਾਂ ਉਸਦੇ ਲਈ ਸਮਾਨ ਦੀ ਲੋੜ ਪੈਂਦੀ ਹੈ ਖਰਚਾ ਆਉਂਦਾ ਹੈ ਆਹ ਜੀ ਖਰਚਿਆਂ ਦੇ ਤਾਂ ਤੁਹਾਡੀਆਂ ਸਹੀ ਉਹਦੋਂ ਚਲੋ ਸਸਤ ਪਾਹੀ ਦੀ ਕੋਈ ਮਗਾਈ ਵੀ ਨਹੀਂ ਜਦੋਂ ਜੋ ਹਸਾਬ ਨਾਲ ਜਿਵੇਂ ਕੋ ਉਹਦੇ ਬੱਚੇ-ਬੱਚੇ ਖੇਡਦੇ ਕੋ ਬੱਚੇ ਯਾਰ ਬੇਲੀ ਹੋ ਗਏ ਕੁਛ ਨਾਲ ਉਹਨਾਂ ਨਾਲ ਫਿਰ ਟਾਈਮ ਪਾਸ ਹੋ ਗਏ ਫਿਰ ਉੱਥੋਂ ਹੀ ਕੋਈ ਹਾਕੀ-ਉਕੀ ਕੋਈ ਨਾ ਕੋਈ ਲੈ ਲੂ ਲੈਣੀ ਕਈ ਰਾ ਆਪਣੇ ਕੋਈ ਵੀ ਲੈ ਲੂ ਲੈਣੀਆਂ ਵੀ ਇਹ ਕਰਕੇ ਫਿਰ ਤੇ ਬਾਤ ਲੋ ਚੱਲ ਚੱਲਦਾ ਰਿਹਾ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਿਰਪਾ ਕੀਤੀ ਚਲੋ ਬਈ ਕੰਮ ਜਿਹੜਾ ਚੱਲਦਾ ਚੱਲਦਾ ਚੱਲ ਰਿਹਾ ਕਈ ਨਾ ਚਲੋ ਆਪਣੇ ਕੋਲ ਚੋ ਏਡੇ ਖਾਸ ਨਹੀਂ ਕੋਈ ਗੱਲ ਹੈ ਨਾ ਆਪਾਂ ਨੂੰ ਏਦਾਂ ਚਾਹੋਂਗੇ ਬੱਚੇ ਨੂੰ ਬਹੁਤ ਜ਼ਿਆਦਾ ਚਾਹੋਂਗੇ ਸਾਡੇ ਨੂੰ ਵੇਖੋ ਸ਼ੁਰੂ ਤੋਂ ਵੇਖੋ ਜੀ ਤੇ ਤੋਂ ਜਾਂਦੇ ਰਹੇ ਕਿਰ ਦੇਖੁਰਦੇ ਰਹੇ ਤੇ ਚਲੋ ਆਪਾਂ ਤੇ ਨਹੀਂ ਏਡਾ ਕੋ ਧਿਆਨ ਕੀਤਾ ਸਾਡੇ ਬੱਚੇ ਦਾ ਚਲੋ ਚਾਹੋਂਗੇ ਉਹਨੇ ਇਹੀ ਤੱਕ ਚਲੋ ਚਾਹੋਂਗੇ ਦਾ ਉਹਦਾ ਹੋ ਗਿਆ ਪੂਰਾ ਆਪਣਾ ਮੰਮ ਜ ਮੰਜ਼ਲ ਤੇ ਅਪੜ ਗਏ ਉਸੇ ਕੀ ਕੰਮ ਕਰਦੇ ਸੀ ਨਾਲ ਸਪੋਰਟ ਕਿਵੇਂ ਕੀਤੀ ਜਾਂਦੀ ਮੈਂ ਦੇ ਵੇਖੋ ਮੈਂ ਖੇਤੀਬਾੜੀ ਦਾ ਹੀ ਕੰਮ ਕਰਦਾ ਹਾਂ ਤੇ ਉਦੋਂ ਚਲੋ ਇਹ ਸੇਟਿਆ ਕਿਦੇ ਪਾਲੀ ਪਾਲੀ ਹੋਣ ਨੇ ਕੋਈ ਡਾ ਕੰਮ ਤਾਂ ਕੋਈ ਨਹੀਂ ਪੰਜ ਚਾਰ ਕਿਲੇ ਪਾਲੀ ਟੇਕੇ ਦਾ ਇਹ ਅਸੀਂ ਉਸ ਦੇ ਬੋਣੀ ਜੋ ਜਾਗਦੀ ਹੁੰਦੀ ਵਾਈ ਹੋਈ ਤੇ ਚਲੋ ਸਮਾਂ ਮਾੜਾ ਏਡਾ ਕੋਈ ਖਾਣੇ ਨਹੀਂ ਕੋਈ ਡੰਗ ਡੂੰਗ ਰੱਖਿਆ ਉਹਦੇ ਦੁੱਧਾਂ ਦੇ ਵੇਜਣਾ ਘਰ ਦਾ ਟਾਈਮ ਪਾਸ ਹੋ ਜਾਣਾ ਕਿਉਂ ਜੀ ਵੇਖੋ ਚਾਰ ਚਾਰ ਜੀ ਆਂ ਖਾਣ ਖਾਣ ਵਾਲੇ ਤੇ ਚਲੋ ਟਾਈਮ ਪਾਸਰ ਹੁੰਦਾ ਹੀ ਰਹਿਮਲ ਚੰਗਾ ਜਾ ਘਰ ਦੇ ਵਿੱਚ ਸਪੋਰਟ ਵੀ ਖਰਚਾ ਉਹਨਾਂ ਕਿਸੇ ਜਿਹਦੇ ਨਾਲ ਗੁਜ਼ਾਰਾ ਮੁਸ਼ਕਲ ਚੱਲਦਾ ਸੀ ਤੇ ਬੱਚਿਆਂ ਨੂੰ ਜਿਹਦਾ ਸ਼ੌਂਕ ਸੀ ਹਾਕੀ ਦਾ ਤਾਂ ਉਸ ਨੂੰ ਵੀ ਖਰਚਾ ਦੇਣਾ ਪੈਂਦਾ ਸੀ ਜਗਰਾਤ ਸਿੰਘ ਵੱਲੋਂ ਵੀ ਸੁਣਿਆ ਗਿਆ ਕਿ ਉਸਨੇ ਬੜੀ ਮਿਹਨਤ ਕੀਤੀ ਹੈ ਟਾਰੀਪਾਡਰ ਤੇ ਜਾ ਕੇ ਹਾਂਜੀ ਹਾਂਜੀ ਉਹਨੇ ਬੜੀ ਪਿਆਰੇ ਮਿਹਨਤ ਕੀਤੀ ਹੈ ਤੋਂ ਵੀ ਉਹ ਤੁਸੀਂ ਸਿਆਣੇ ਉਹਦੇ ਪੈ ਪਏ ਨਹੀਂ ਦੇਖ ਆ ਜੁਦੇ ਜਦੋਂ ਭਾਵੇਂ ਕੋਈ ਸ਼ਾਇਦ ਜਿਹੜੀਆਂ ਸਵਲੀਆਂ ਸੀ ਪੈਸੇ ਵੀ ਘਟਦੇ ਪਰ ਇੰਨੀ ਪਹੁੰਚ ਨਹੀਂ ਹੁੰਦੀ ਕਈ ਦਾ ਬਹਿ ਕਹਿੰਦਾ ਨਹੀਂ ਯਾਰ ਤੂੰ ਇਹ ਸਾਰਾ ਟਾਈਮ ਪਾ ਕਰ ਲੋ ਗੁਰੂ ਘਰ ਮਹਾ ਟਾਈਮ ਪਾਸ ਹੀ ਹੋਣ ਧਿਆ ਜੇ ਲੋ ਸੱਚੇ ਪਾਤਸ਼ਾਹ ਨੇ ਫਿਰ ਕਿਰਪਾ ਕੀਤੀ ਫਿਰ ਚ ਉਹ ਮੁਲਕੇ ਮੁਲਕੇ ਜਿੰਨ ਪੇ ਡੈਮ ਜੰਦਰ ਜੰਦਰ ਵਾਲਾ ਕਈ ਨਾ ਇਹਨਾਂ ਦੀ ਬੜੀ ਸਪੋਰਟ ਪੜ ਕਰਨੀ ਕੋਲੀ ਕੋਲੀ ਹਿੰਦਿਆ ਕੀ ਵਾਲੇ ਉਹਨਾਂ ਵਿਚਾਰਾਂ ਨੇ ਇਹਨਾਂ ਨੇ ਮੇਰੇ ਬੱਚੇ ਨੂੰ ਬੜੇ ਸਾਲ 10 ਸਾਲ ਲਈ ਉਹਨਾਂ ਨੇ ਮੇਰੇ ਬੱਚੇ ਨੂੰ ਫ੍ਰੀ ਆਕਿਆ ਦੇ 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 ਰਹੇ ਉਹਨਾਂ ਦਾ ਮੈਂ ਬਹੁਤ ਤੁਹਾਨੂੰ ਧੰਨਵਾਦਿਆ ਕਰਤ ਕਰਦਾ ਕਿ ਉਹਨਾਂ ਬਹੁਤ ਜ਼ਿਆਦਾ ਮੇਰੇ ਬੱਚੇ ਨੂੰ ਹਰ ਪ੍ਰਕਾਰ ਰਕੀਤੀ ਹੈ ਨਹੀਂ ਲਕਿੰਦੇ ਨੇ ਤੇਰੇ ਕੋਲੀ ਹੋਣੀ ਜਿਹੜੇ ਹਜੇ ਜਿੰਦ ਜਲਦ ਰਹੇ ਉਹਨਾਂ ਨੇ ਬਰੇ ਬੱਚੇ ਨੂੰ 10 ਸਾਲ ਫਰੀ ਹਾਕੀਆਂ ਕਹਿੰਦੇ ਵੀ ਹਾਲ ਪੇ ਤੂੰ ਕਾਕਾ ਕਾਲਾ ਜਾ ਕਰ ਤੇ ਖੇਡ ਕੇ ਆ ਕਰ ਸੁਣਿਆ ਕਿ ਕਹਿੰਦੇ ਹਾਕੀ ਖਰੀਦਣ ਦੇ ਲਈ ਜਗਰਾਤ ਸਿੰਘ ਨੇ ਕਿ ਬਾਰਡਰ ਤੇ ਜਿਵੇਂ ਬੋਤਲੇ ਵਿੱਚ ਝੰਡੇ ਜਿਹੜੇ ਮਿਲਦੇ ਨੇ ਉਹ ਵੀ ਵੇਚੇ ਹਾਂਜੀ ਚਲੇ ਜਾਂਦੇ ਬੱਚੇ ਜੀ ਬੱਚਿਆਂ ਨਾਲ ਰਲ ਕੇ ਚਲੋ ਜੋ ਵੇਖੋ ਜੇ ਮਾਪੋਂ ਨਹੀਂ ਪਏ ਪਏ ਦੇ ਦਿੰਦੇ ਤੇ ਚਲੋ ਆਪਾਂ ਇਧਰ ਮਿਹਨਤ ਮੁੱਦ ਕਰ ਕੋਲ ਕੇ ਲੈ ਲੈ ਹੁਣੇ ਕਿ ਲੋ ਉਹ ਦੋ ਚਾਰ ਰੁਪਏ 10 ਰੁਪਏ ਲੈ ਹੁੰਦੇ ਹਣਗੇ ਤੇ ਵਿਚਾਰੇ ਟਾਈਮ ਪਾਸ ਆਪਣਾ ਚਲੋ ਕਰਦੇ ਕੋਦਰ ਹਾਂ ਜਿਵੇਂ ਕਿ ਕਹਿੰਦੇ ਪ੍ਰੈਕਟਿਸ ਕਰਨ ਲਈ ਉਹਦੇ ਕੋਲ ਕਰਾਇਆ ਤੱਕ ਵੀ ਨਹੀਂ ਹੁੰਦਾ ਸੀ ਤੇ ਕਿਵੇਂ ਫਿਰ ਉਸ ਉਸ ਸਮੇ ਉਹ ਗੁਜ਼ਾਰਾ ਕਰਦੇ ਫਿਰ ਕਈ ਆ ਸਾਡੇ ਕੋਲ ਆਣੇ ਕਈ ਨਾ ਆਪਣੀ ਮਾਦਾ ਕੋ ਕੋ ਲੈ ਜਾਣੇ ਜੋ ਲੋ ਵਿਚਾਰੇ ਤੁਮ ਫਾ ਜੋ ਕੋ ਜੋੜ ਜੜਾ ਕੇ ਜਾ ਕੇ ਰੱਖ ਲੈਣੇ ਉਹਦਾ 20 50 ਰੁਪਏ ਤੋਂ ਤੇ ਕੋ ਨੂੰ ਦੇ ਦਿੰਦੇ ਨੇ ਆ ਬਲੋ ਲੈ ਜਾਓ ਜੀ ਘਰ ਤੇ ਵਰਤ ਲਓ ਹੁਣ ਕਿੰਨੀ ਖੁਸ਼ੀ ਮਹਿਸੂਸ ਹੈ ਅੱਜ ਬੱਚਾ ਕਈ ਮੈਡਲ ਕਈ ਅਵਾਰਡ ਜਿੱਤ ਚੁੱਕਿਆ ਔਰ ਅੱਜ ਜਿਹੜੀ ਕਿ ਦੇਸ਼ ਲਈ 올림픽 ਦੇ ਵਿੱਚ ਖੇਡ ਰਿਹਾ ਹੈ ਨੇ ਇਹ ਸਾਲ ਉਹ ਬਹੁਤ ਜ਼ਿਆਦੀ ਬਹੁਤ ਜ਼ਿਆਦੀ ਖੁਸ਼ੀ ਆ ਵੀ ਸਾਡੇ ਬੱਚੇ ਨੇ ਬਹੁਤ ਜ਼ਿਆਦੀ ਤਰੱਕੀ ਕੀਤੀ ਹੈ ਇੰਨਾ ਸਾਨੂੰ ਮਾਣ ਆ ਵੀ ਵੀ ਅਈ ਇਨੀ ਗੱਲ ਕਹਿ ਨਹੀਂ ਸਕਦਾ ਵੀ ਜਿੰਨਾ ਸਾਨੂੰ ਉਹ ਧੰਨ ਹੈ ਮਾਰਾ ਤੇ ਪਾਛਾ ਹੋਈ ਕਿਰਪਾ ਅਈ ਨੇ ਮਾਰਾ ਸਤੇ ਪਾਛਾ ਕਿਰਪਾ ਰੱਖੇ ਸਾਰੇ ਬੱਚਾ ਦੇ ਮਿਹਰ ਪਰੇ ਹੱਥ ਰੱਖੇ ਲੈ ਪੇਜ ਲੋ ਗਏ ਖੇਡਣ ਮਾਰਾ ਸਤੇ ਪਾਛਾ ਇਹਨਾਂ ਨੇ ਵੀ ਮੈਡਲ ਦਿੱਤਣ ਮਹਾਰਾਜ ਕਿਰਪਾ ਕਰੇ ਕਿੱਥੇ ਗਏ ਹੋਣ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਸੋ ਇਹ ਸਨ ਆਪਣੇ ਜਗਰਾਤ ਸਿੰਘ ਦੇ ਜਿਹੜੇ ਪਿਤਾ ਜੀ ਜਿਨ੍ਹਾਂ ਨੇ ਕਿ ਦੱਸਿਆ ਉਹਨੇ ਕਿੰਨੀ ਕੁ ਮਿਹਨਤ ਕੀਤੀ ਹੈ ਔਰ ਸਖਤ ਮਿਹਨਤ ਜਿਹੜੀ ਕੀਤੀ ਹੈ ਛੋਟੇ ਹੁੰਦਿਆਂ ਹੀ ਉਸ ਨੂੰ ਜਿਹੜਾ ਕਿ ਹਾਕੀ ਦਾ ਸ਼ੌਂਕ ਪਿਆ ਸੀ ਸੋ ਗੱਲਬਾਤ ਉਹਨਾਂ ਦੇ ਮਾਤਾ ਜੀ ਨਾਲ ਵੀ ਕਰਾਂਗੇ ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਨੇ ਬਚਪਨ ਦੇ ਵਿੱਚ ਸਭ ਤੋਂ ਪਹਿਲਾਂ ਕਿਵੇਂ ਮਹਿਸੂਸ ਕੀਤਾ ਕਿ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਇੱਕ ਖਿਡਾਰੀ ਬੰਨਣਾ ਚਾਹੁੰਦਾ ਹੈ ਹਾਕੀ ਦਾ ਸ਼ੌਂਕ ਰੱਖਦਾ ਹੈ ਅਤੇ ਉਹ ਹਾਕੀ ਖੇਡਣਾ ਚਾਹੁੰਦਾ ਹੈ ਉਹਨਾਂ ਦੇ ਮਾਤਾ ਨਾਲ ਗੱਲਬਾਤ ਕਰਦੇ ਆ ਹਾਂਜੀ ਸਸੇਕਰਨ ਜੀ ਸਸਜੀਕਰ ਕੀ ਨਾਮ ਹੈ ਪਰਮਜੀਤ ਕੋਰ ਕੀ ਕਹਿਣਾ ਚਾਹੋਗੇ ਬਚਪਨ ਦੇ ਵਿੱਚ ਜਿਵੇਂ ਕਿ ਅੱਜ ਕੱਲ ਜਿਹੜੇ ਬੱਚੇ ਹੁੰਦੇ ਨੇ ਉਹ ਮੋਬਾਈਲਾਂ ਵਿੱਚ ਲੱਗ ਜਾਂਦੇ ਨੇ ਜਾਂ ਹੋਰ ਗੇਮਾਂ ਖੇਡਦੇ ਨੇ ਤੁਹਾਡੇ ਬੱਚੇ ਬਾਰੇ ਪਤਾ ਕਿਵੇਂ ਪਤਾ ਲੱਗਿਆ ਕਿ ਉਹ ਹਾਕੀ ਖੇਡਣਾ ਚਾਹੁੰਦਾ ਸ਼ੁਰੂ ਤੋਂ ਨੂੰ ਮਤਲਬ ਲੇਵੀ ਬੜੀ ਲੱਗ ਗਈ ਹਾਕੀ ਦੀ ਇਸ ਤਰ੍ਹਾਂ ਸਕੂਲ ਜਾਂਦੇ ਹੁੰਦੇ ਸੀ ਤੇ ਗਰਾਊਂਡ ਦੇ ਵਿੱਚ ਉਹਨਾਂ ਨੇ ਵੇਖਿਆ ਕਿ ਮਤਲਬ ਬੱਚੇ ਬਹੁਤ ਖੇਡਦੇ ਆ ਤੇ ਮਮਾ ਮੈਂ ਜਾਇਆ ਕਰਨਾ ਖੇਡਣ ਤੇ ਮੈਂ ਆਖਿਆ ਤੁਸੀਂ ਜਾਓ ਖੇਡਣ ਮੈਂ ਉਹਨਾਂ ਦੇ ਮਗਰ ਬਹੁਤ ਜ਼ਿਆਦਾ ਸਪੋਰਟ ਕੀਤੀ ਆਪਣੇ ਬੱਚੇ ਦੇ ਮਗਰ ਤੇ ਮੈਂ ਆਖਣਾ ਤੁਸੀਂ ਕੰਮ ਛੱਡ ਦੋ ਕੰਮ ਨਹੀਂ ਕੋਈ ਵੀ ਕਰਨਾ ਸੋ ਇਹਨਾਂ ਦੇ ਦਾਦੀ ਜੀ ਗੁੱਸੇ ਹੁੰਦੇ ਹੁੰਦੇ ਸੀ ਕਹਿੰਦੇ ਹੁੰਦੇ ਸੀ ਤੁਸੀਂ ਕਿਉਂ ਇਹਨਾਂ ਨੂੰ ਭੇਜਦੇ ਜੇ ਖੇਡਣ ਤੇ ਇਹ ਇਹਨਾਂ ਨੇ ਮਤਲਬ ਕਿਹੜੀ ਵੀ ਹਾਕੀ ਖੇਡਣੀ ਹੈ ਜਾਂ ਕਿਤਰਾ ਪਰ ਨਹੀਂ ਮੈਂ ਆਖਣਾ ਮੈਂ ਇਹਨਾਂ ਨੂੰ ਭੇਜਣਾ ਹੀ ਭੇਜਣਾ ਮੈਂ ਹਾਕੀ ਖਡਾਉਣੀ ਖਡਾਉਣੀ ਆ ਤੇ ਮੈਂ ਵੀ ਨਹੀਂ ਇਹਨਾਂ ਨੂੰ ਹਾਕੀ ਤੋਂ ਪਿੱਛੇ ਨਹੀਂ ਰਹਿਣ ਦੇਣਾ ਪੜਾਈ ਦੇ ਵਿੱਚ ਵੀ ਸੀ ਪੜਾਈ ਦੇ ਵਿੱਚ ਵੀ ਬਹੁਤ ਸੀ ਕਦੇ ਸਕੂਲੋਂ ਲਾਮਾ ਨਹੀਂ ਸੀ ਆਇਆ ਇਹਨਾਂ ਦਾ ਪੜਾਈ ਦੇ ਵਿੱਚ ਬਹੁਤ ਸ਼ਿਆਰ ਸੀ ਤੇ ਪੇਪਰਾਂ 'ਚ ਨੰਬਰ ਵੀ ਚੰਗੇ ਖੜਨੇ ਤੇ ਮਹਾਰਾਜ ਜਿੱਧਰ ਵੀ ਗਏ ਤਰਕੀਆਂ ਹੀ ਕੀਤੀਆਂ ਸਤਿਗੁਰੂ ਕਿਰਪਾ ਕੀਤੀ ਮਾਲਕ ਨੇ ਜਿਵੇਂ ਕਿ ਗੱਲ ਕਰੀ ਹਾਕੀ ਇੱਕ ਮੰਨੀ ਜਾਂਦੀ ਕਿ ਅਮੀਰਾਂ ਦੀ ਖੇਡ ਹੈ ਕੋਈ ਵੀ ਖੇਡ ਹੈ ਉਹਦੇ ਲਈ ਪੈਸਾ ਚਾਹੀਦਾ ਪਰ ਘਰ ਦਾ ਜਿਹੜਾ ਕੋ ਮਾਹੌਲ ਉਮੀਦਾਂ ਨਹੀਂ ਸੀ ਫਿਰ ਕਿਵੇਂ ਪ੍ਰਬੰਧ ਕੀਤਾ ਵੈਗਰੂ ਕਰਨ ਵਾਲਾ ਜਦੋਂ ਬੱਚੇ ਨੇ ਮੰਜ਼ਲ ਤੇ ਪਹੁੰਚਣਾ ਹੋਵੇ ਉਹ ਸਤਿਗੁਰ ਸਾਥ ਦਿੰਦਾ ਹੈ ਤੇ ਬੱਚਾ ਫੇਰ ਹੀ ਮੰਜ਼ਲ ਤੇ ਪਹੁੰਚਦਾ ਉਹਦਾ ਬੱਚਾ ਨਹੀਂ ਪਾਉਂਦਾ ਉਹ ਵੈਗਰੂ ਨੇ ਕਿਰਪਾ ਕੀਤੀ ਆ ਸਾਡੇ ਵਾਸਤੇ ਤੇ ਸਾਡਾ ਬੱਚਾ ਇਥੋਂ ਤੱਕ ਪਹੁੰਚਿਆ ਕਿੰਨੇ ਪਰਿਵਾਰ ਦੇ ਵਿੱਚ ਕਿੰਨੇ ਜੀਓ ਕਿੰਨੇ ਭੈਣ ਭਰਾ ਅਸੀਂ 4 ਬੇਟੇ ਸੀ 2 ਬੇਟੀਆਂ ਸੀ 2 ਬੇਟੇ ਸੀ 2 ਬੇਟੀਆਂ ਵਿਆਹੀਆਂ ਤੇ ਇੱਕ ਵੱਡਾ ਪੁੱਤ ਬੇਟਾ ਵਿਆਹਿਆ ਮੈਰਿਟ ਜੁਗਰਾਸ ਸਿੰਘ ਹਾਂਜੀ ਜੁਗਰਾਸ ਸਿੰਘ ਮੈਰਿਟ ਹੈ ਨਹੀਂ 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 ਵਿਆਹਣ ਵਾਲਾ ਹਾਂਜੀ ਵਿਆਹਣ ਵਾਲਾ ਤਿਆਰੀਆਂ ਹਾਂਜੀ ਹਾਂਜੀ ਤੇ ਹੁਣ ਕਿੰਨਾ ਕ ਮਾਨ ਮਹਿਸੂਸ ਕਰਦੇ ਅੱਜ 올림픽 ਦੇ ਵਿੱਚ ਜਿਹੜੇ ਖੇਡ ਤੇ ਬਹੁਤ ਹੀ ਜ਼ਿਆਦੀ ਖੁਸ਼ੀ ਆ ਇਹਨਾਂ ਤਰੀਕ ਘਰ ਚੋਂ ਬੱਚਾ ਉੱਠ ਕੇ ਇੱਥੋਂ ਤੱਕ ਪਹੁੰਚਿਆ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਬਹੁਤ ਜ਼ਿਆਦਾ ਈ ਮਾਣ ਆ ਕਿ ਹਰ ਇੱਕ ਮਾਪਾ ਪਾਪ ਦਾ ਬੱਚਾ ਇਤਨਾ ਤਰੱਕੀਆਂ ਬਖਸ਼ੇ ਹਰ ਇੱਕ ਮਾਂ ਪਿਓ ਦਾ ਬੱਚਾ ਇੱਥੋਂ ਤੱਕਰ ਮੰਜ਼ਿਲ ਤੇ ਪਹੁੰਚੇ ਤੇ ਹਰੇਕ ਮਾਂ ਪਿਓ ਦਾ ਨਾਮ ਪੰਜਾਬ ਜਗਰ ਰੋਸ਼ਨ ਨਾ ਕਰੇ ਤੇ ਜਿਵੇਂ ਹੁਣ ਕੇ ਟੀਮ ਜਿੱਤ ਰਹੀ ਯਾਰ ਜਿੱਤ ਕੇ ਮੈਡਲ ਜਿੱਤ ਕੇ ਆਉਂਦਾ ਤੁਹਾਡਾ ਬੇਟਾ ਜੁਗਰਾਜ ਸਿੰਘ ਤਾਂ ਕਿਵੇਂ ਸਵਾਗਤ ਕੀਤਾ ਜਾਏਗਾ ਉਹ ਤਾਂ ਵੈਗਰੂ ਫਿਰ ਜਦੋਂ ਆਉਣਗੇ ਤੁਹਾਨੂੰ ਪਤਾ ਹੀ ਆ ਜੀ ਹਰ ਸਵਾਗਤ ਬਹੁਤ ਕਰਾਂਗੇ ਬਹੁਤ ਖੁਸ਼ੀ ਹੋਵੇਗੀ ਕੀ ਕਹਿਣਾ ਚਾਹੋਗੇ ਅੱਜ ਕੱਲ ਦੇ ਜਿਹੜੇ ਨੌਜਵਾਨ ਨੇ ਖੇਡਾਂ ਖੇਡਦੇ ਨੇ ਔਰ ਵਧੀਆ ਸਖਤ ਮਿਹਨਤ ਕਰਦੇ ਨੇ ਖਾਸ ਕਰਕੇ ਜਿਹੜੇ ਗਰੀਬ ਘਰਾਂ ਦੇ ਜਿਵੇਂ ਕਿ ਤੁਹਾਡੇ ਘਰ ਦਾ ਮਾਹੌਲ ਹੀ ਜਗਰਾ ਸਿੰਘ ਨੇ ਗਰੀਬੀ ਰੇਖਾ ਤੋਂ ਉੱਠ ਕੇ ਸਖਤ ਮਿਹਨਤ ਕੀਤੀ ਤੇ ਅੱਜ 올림픽 ਵਿੱਚ ਖੇਡ ਰਿਹਾ ਹੈ ਜਿਹੜੇ ਹੋਰ ਨੌਜਵਾਨ ਨੇ ਜਿਹੜੇ ਕਿ ਅੱਗੇ ਪਹੁੰਚਣਾ ਚਾਹੁੰਦੇ ਨੇ ਖੇਡਣਾ ਚਾਹੁੰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅਸੀਂ ਮੈਸੇਜ ਹੋਵਾਂਗੇ ਵੀ ਆਪਣਾ ਤਗੜੇ ਹੋ ਕੇ ਖੇਡੋ ਤੇ ਵਧੀਆ ਤਰੱਕੀ ਬਖਸ਼ ਤੇ ਮਿਹਨਤ ਕਰੋ ਤੇ ਜਿੰਨੀ ਮਿਹਨਤ ਕਰੋਗੇ ਤੇ ਮਿਹਨਤ ਦਾ ਫਲ ਜ਼ਰੂਰ ਤੁਹਾਨੂੰ ਮਿਲੇਗਾ ਜਿਤਨਾ ਸਾਡੇ ਬੱਚੇ ਨੂੰ ਮਿਲਿਆ ਤੇ ਤੁਹਾਨੂੰ ਵੀ ਮਿਲੇਗਾ ਮਹਾਰਾਜ ਨਸ਼ਿਆਂ ਤੋਂ ਮੁਕਤ ਹੋਣ ਤੇ ਬੱਚੇ ਗੇਮ ਦੇ ਵਿੱਚ ਅੱਗੇ ਤਰਕੇਗਾ ਬਖਸ਼ਣ ਬਿਲਕੁਲ ਜੀ ਇਹ ਸਨ ਜਗਰਾਤ ਸਿੰਘ ਦੇ ਮਾਤਾ ਜੀ ਜਿਨ੍ਹਾਂ ਵੱਲੋਂ ਆਪਣੇ ਬੱਚੇ ਤੇ ਮਾਣ ਮਹਿਸੂਸ ਕਰਦੇ ਨੇ ਕਿਉਂਕਿ ਜਗਰਾਤ ਸਿੰਘ ਦੀ ਗੱਲ ਕਰੀਏ ਤਾਂ ਪਰਿਵਾਰਕ ਪਿਛੋਕੜ ਜਿਹੜਾ ਗਰੀਬੀ ਰੇਖਾ ਦੇ ਵਿੱਚ ਸੀ ਅਤੇ ਛੋਟੇ ਹੁੰਦੇ ਤੇ ਉਹਨਾਂ ਨੇ ਸਖਤ ਮਿਹਨਤ ਕੀਤੀ ਹਾਕੀ ਦੇ ਵਿੱਚ ਪਰਿਵਾਰ ਨੇ ਪੂਰਾ ਸਹਿਯੋਗ ਦਿੱਤਾ ਜੇ ਗੱਲ ਕਰੀਏ ਤਾਂ ਕਈ ਵਾਰੀ ਉਸ ਕੋਲ ਪੈਸੇ ਨਾ ਹੋਣ ਕਰਕੇ ਉਸ ਨੂੰ ਅਟਾਰੀ ਬਾਰਡਰ ਤੇ ਬੋਤਲਾਂ ਜਾਂ ਹੋਰ ਵੀ ਕੋਈ ਜਿਹੜਾ ਸਾਮਾਨ ਵੇਚਦੇ ਨੇ ਜੋ ਬੱਚੇ ਅੱਜ ਕੱਲ ਦੇ ਉਹ ਵੇਚਦੇ ਸੀ ਜਿਸ ਨਾਲ ਉਹ ਆਪਣਾ ਗੁਜ਼ਾਰਾ ਕਰਦਾ ਸੀ ਅਤੇ ਕਈ ਵਾਰੀ ਉਹਦੇ ਕੋਲ ਕਰਾਇਆ ਵੀ ਨਹੀਂ ਹੁੰਦਾ ਸੀ 11 ਦੋਸ ਦੀ ਮਦ ਨਾਲ ਪਰਿਵਾਰ ਦੇ ਮਦ ਨਾਲ ਅੱਜ ਉਹ 올림픽 ਦੇ ਵਿੱਚ ਖੇਡ ਰਿਹਾ ਅਤੇ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਪੰਜਾਬ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਰਿਹਾ ਸੋ ਉਹਨਾਂ ਦੇ ਮਾਤਾ ਵੱਲੋਂ ਜਿਹੜੇ ਕਿ ਬੱਚੇ ਅੱਜ ਮਿਹਨਤ ਕਰਦੇ ਪਏ ਨੇ ਜਿਨ੍ਹਾਂ ਵੱਲੋਂ ਜੁਗਰਾਜ ਸਿੰਘ ਨੂੰ ਦੇ ਕੇ ਹੋਰ ਅੱਗੇ ਵਧਣਾ ਚਾਹੁੰਦੇ ਨੇ ਅਤੇ ਹੋਰ ਵੱਡੀਆਂ ਉਚਾਈਆਂ ਤੇ ਜਾਣਾ ਚਾਹੁੰਦੇ ਨੇ ਉਹਨਾਂ ਵਾਸਤੇ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਉਹ ਵੱਧ ਵੱਧ ਸਖਤ ਮਿਹਨਤ ਕਰਨ ਤੇ ਜਿਵੇਂ ਜੁਗਰਾਜ ਸਿੰਘ ਨੇ 올림픽 ਵਿੱਚ ਖੇਡਨੇ ਇਸ ਤਰ੍ਹਾਂ ਹੀ ਹੋਰ ਬੱਚੇ ਵੀ ਜਾ ਕੇ 올림픽 ਵਿੱਚ ਖੇਡ ਸਕਣ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ ਧੰਨਵਾਦ ਜੀ